ਕੀ ਤੁਹਾਡੀ ਜ਼ਿੰਦਗੀ 'ਚ ਵੀ ਹੋਣ ਵਾਲੀ ਹੈ ਪੈਸਿਆਂ ਦੀ ਬਾਰਿਸ਼? 18 February 2025 ਤੋਂ ਕੁਝ ਖਾਸ ਰਾਸ਼ੀਆਂ ਦੇ ਨਸੀਬ ਵਿੱਚ ਹੋਣ ਵਾਲੀ ਹੈ ਵੱਡੀ ਤਬਦੀਲੀ। ਕੀ ਤੁਸੀਂ ਵੀ ਇਸ ਵਿੱਚ ਸ਼ਾਮਿਲ ਹੋ? ਅਸੀਂ ਤੁਹਾਨੂੰ ਦੱਸਾਂਗੇ ਉਹ ਤਿੰਨ ਖਾਸ ਰਾਸ਼ੀਆਂ ਜੋ ਅਮੀਰ ਹੋਣ ਵਾਲੀਆਂ ਹਨ। ਇਹ ਵੀ ਦੱਸਾਂਗੇ ਕਿ ਤੁਸੀਂ ਕਿਵੇਂ ਆਪਣੀ ਜ਼ਿੰਦਗੀ ਦੀ ਤਕਦੀਰ ਬਦਲ ਸਕਦੇ ਹੋ। ਦੋਸਤੋ, ਤੁਹਾਡਾ ਸਭ ਦਾ ਸਵਾਗਤ ਹੈ ਸਾਡੇ ਚੈਨਲ positive totke ਉੱਪਰ। ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਡੀ ਰਾਸ਼ੀ ਨਾਲ ਜੁੜੀਆਂ ਖਾਸ ਭਵਿੱਖਬਾਣੀਆਂ ਬਾਰੇ ਗੱਲ ਕਰਾਂਗੇ। 18 February 2025 ਨੂੰ ਇਹ ਤਿੰਨ ਰਾਸ਼ੀ ਵਾਲਿਆਂ ਲਈ ਬਹੁਤ ਹੀ ਖੁਸ਼ਕਿਸਮਤ ਸਮਾਂ ਹੋਣ ਵਾਲਾ ਹੈ। ਜੇਕਰ ਤੁਸੀਂ ਵੀ ਜਾਣਨਾ ਚਾਹੁੰਦੇ ਹੋ ਕਿ ਇਹ ਮੌਕਾ ਤੁਹਾਡੇ ਹੱਥੋਂ ਨਾ ਨਿਕਲੇ, ਤਾਂ ਵੀਡੀਓ ਨੂੰ ਪੂਰਾ ਦੇਖੋ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਵੀਡੀਓ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤੇ ਕਮੈਂਟ ਬਾਕਸ ਵਿੱਚ ਜੈ ਸ਼ਨੀਦੇਵ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ, ਤਾਂ ਜੋ ਸ਼ਨੀਦੇਵ ਦੀ ਕਿਰਪਾ ਤੁਹਾਡੇ ਉੱਪਰ ਬਣੀ ਰਹੇ। ਨੰਬਰ 1, ਧਨੁ ਰਾਸ਼ੀ। 18 February 2025 ਨੂੰ ਸ਼ਨੀ ਮਹਾਰਾਜ ਦੀ ਕਿਰਪਾ ਨਾਲ ਇਹ ਰਾਸ਼ੀ ਉੱਤੇ ਖਾਸ ਅਸਰ ਹੋਵੇਗਾ। ਸ਼ਨੀ ਦੇਵ ਦੀ ਸਾਢੇ ਸਾਤੀ ਹੋਣ ਕਾਰਨ ਇਹਨਾਂ ਦੇ ਪਿਛਲੇ ਕੁਝ ਸਾਲ ਬਹੁਤ ਹੀ ਜ਼ਿਆਦਾ ਔਖੇ ਰਹੇ ਹਨ, ਪਰ ਹੁਣ ਇਹਨਾਂ ਦੀ ਮੁਸੀਬਤਾਂ ਦਾ ਦੌਰ ਖਤਮ ਹੋਣ ਵਾਲਾ ਹੈ। ਜਿਨ੍ਹਾਂ ਲੋਕਾਂ ਦਾ ਕਾਰੋਬਾਰ ਬਹੁਤ ਹੀ ਜ਼ਿਆਦਾ ਢਿੱਲਾ ਪਿਆ ਹੋਇਆ ਹੈ, ਉਹਨਾਂ ਨੂੰ ਨਵੀਆਂ ਤਰੱਕੀਆਂ ਮਿਲਣਗੀਆਂ। ਨਵੇਂ ਪ੍ਰੋਜੈਕਟ ਸ਼ੁਰੂ ਕਰਨ ਵਾਲਿਆਂ ਨੂੰ ਕਾਰੋਬਾਰ ਵਿੱਚ ਵੱਡੇ ਨਤੀਜੇ ਮਿਲਣਗੇ। ਇਹਨਾਂ ਨੂੰ ਆਪਣੇ ਮਕਾਨ, ਜ਼ਮੀਨ ਜਾਇਦਾਦ ਦੀ ਖਰੀਦ ਵੇਚ ਨਾਲ ਬਹੁਤ ਹੀ ਜ਼ਿਆਦਾ ਧਨ ਲਾਭ ਹੋ ਸਕਦਾ ਹੈ। ਧਨੂ ਰਾਸ਼ੀ ਵਾਲਿਆਂ ਨੂੰ ਵਿਦੇਸ਼ ਯਾਤਰਾ ਜਾਂ ਵਿਦੇਸ਼ ਵਿੱਚ ਕਾਰੋਬਾਰ ਨਾਲ ਬਹੁਤ ਹੀ ਜ਼ਿਆਦਾ ਫਾਇਦਾ ਹੋ ਸਕਦਾ ਹੈ। ਧਨੂ ਰਾਸ਼ੀ ਵਾਲਿਆਂ ਨੂੰ ਆਪਣੇ ਜੀਵਨ ਨੂੰ ਹੋਰ ਵੀ ਸੁਖੀ ਬਣਾਉਣ ਲਈ ਸ਼ਨੀ ਦੇਵ ਦੇ ਦੱਸੇ ਕੁਝ ਉਪਾਅ ਜ਼ਰੂਰ ਕਰਨੇ ਚਾਹੀਦੇ ਹਨ, ਜਿਸ ਨਾਲ ਇਹਨਾਂ ਦੀ ਕਿਸਮਤ ਹੋਰ ਵੀ ਜ਼ਿਆਦਾ ਚਮਕ ਜਾਵੇਗੀ ਤੇ ਇਹਨਾਂ ਦੀ ਕਿਸਮਤ ਵਿੱਚ ਬਹੁਤ ਹੀ ਜ਼ਿਆਦਾ ਧਨ ਦੌਲਤ ਦੀ ਵਰਖਾ ਹੋਵੇਗੀ। ਨੰਬਰ 1, ਧਨੂ ਰਾਸ਼ੀ ਵਾਲਿਆਂ ਨੂੰ ਸ਼ਨੀਵਾਰ ਦੇ ਦਿਨ ਸ਼ਨੀ ਮੰਤਰ ਦਾ ਜਪ ਕਰਨਾ ਚਾਹੀਦਾ ਹੈ ਤੇ ਇਸ ਦੇ ਨਾਲ ਹੀ ਇਹਨਾਂ ਨੂੰ ਕਾਲੇ ਤਿਲਾਂ ਦਾ ਦਾਨ ਵੀ ਕਰਨਾ ਚਾਹੀਦਾ ਹੈ। ਨੰਬਰ 2, ਸ਼ਨੀਵਾਰ ਦੇ ਦਿਨ ਧਨੂ ਰਾਸ਼ੀ ਵਾਲਿਆਂ ਨੂੰ ਗਰੀਬ ਲੋਕਾਂ ਨੂੰ ਭੋਜਨ ਕਰਵਾਉਣਾ ਬਹੁਤ ਹੀ ਲਾਭਕਾਰੀ ਸਾਬਤ ਹੋ ਸਕਦਾ ਹੈ, ਜਿਸ ਨਾਲ ਇਹਨਾਂ ਦੀ ਕਿਸਮਤ ਹੋਰ ਵੀ ਜ਼ਿਆਦਾ ਚਮਕ ਜਾਵੇਗੀ। ਨੰਬਰ 2, ਕੰਨਿਆ ਰਾਸ਼ੀ। 18 February 2025 ਨੂੰ ਇਹ ਰਾਸ਼ੀ ਵਾਲਿਆਂ ਲਈ ਨੌਕਰੀ ਤੇ ਕਾਰੋਬਾਰ ਵਿੱਚ ਵੱਡੀ ਤਰੱਕੀ ਮਿਲ ਸਕਦੀ ਹੈ।
ਬੁੱਧ ਦੇਵ ਦੇ ਅਨੁਕੂਲ ਹੋਣ ਕਰਕੇ ਕੰਨਿਆ ਰਾਸ਼ੀ ਦੇ ਵਿਦਿਆਰਥੀਆਂ ਲਈ ਇਹ ਸਮਾਂ ਬਹੁਤ ਹੀ ਵਧੀਆ ਰਹੇਗਾ। ਉਹ ਪੜ੍ਹਾਈ ਵਿੱਚ ਵਧੀਆ ਪ੍ਰਦਰਸ਼ਨ ਕਰ ਸਕਦੇ ਹਨ। ਕੰਨਿਆ ਰਾਸ਼ੀ ਵਾਲੇ ਆਪਣੇ ਦਿਮਾਗ ਨਾਲ ਕਾਰੋਬਾਰ ਤੇ ਨੌਕਰੀ ਵਿੱਚ ਬਹੁਤ ਹੀ ਜ਼ਿਆਦਾ ਤਰੱਕੀ ਕਰਨ ਨਾਲ ਆਪਣੇ ਪੈਸਿਆਂ ਨੂੰ ਹੋਰ ਵੀ ਜ਼ਿਆਦਾ ਵਧਾ ਸਕਦੇ ਹਨ, ਜਿਸ ਨਾਲ ਇਹਨਾਂ ਦਾ ਜੀਵਨ ਹੋਰ ਵੀ ਖੁਸ਼ਹਾਲ ਹੋ ਜਾਵੇਗਾ। ਜ਼ਿਆਦਾ ਪੈਸਾ ਆਉਣ ਨਾਲ ਇਹ ਨਵੀਆਂ ਇਨਵੈਸਟਮੈਂਟਾਂ 'ਚ ਵਧੀਆ ਫਾਇਦਾ ਬਣਾ ਸਕਦੇ ਹਨ। ਖਾਸ ਕਰਕੇ ਜੇਕਰ ਤੁਸੀਂ ਪ੍ਰਾਪਰਟੀ, ਜ਼ਮੀਨ ਜਾਇਦਾਦ ਜਾਂ ਸਟਾਕ ਮਾਰਕੀਟ 'ਚ ਲਗਾਤਾਰ ਨਜ਼ਰ ਰੱਖਦੇ ਹੋ ਤਾਂ ਤੁਸੀਂ ਆਪਣਾ ਪੈਸਾ ਕਈ ਗੁਣਾ ਵਧਾ ਸਕਦੇ ਹੋ। ਕੰਨਿਆ ਰਾਸ਼ੀ ਵਾਲਿਆਂ ਦੇ ਲਈ ਬੁੱਧ ਦੇਵ ਦੇ ਉਪਾਅ ਕਰਨ ਨਾਲ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਫਾਇਦਾ ਮਿਲ ਸਕਦਾ ਹੈ। ਨੰਬਰ 1, ਕੰਨਿਆ ਰਾਸ਼ੀ ਵਾਲਿਆਂ ਨੂੰ ਬੁੱਧ ਦੇਵ ਦੇ ਮੰਤਰਾਂ ਦਾ ਜਪ ਕਰਨਾ ਚਾਹੀਦਾ ਹੈ। ਮੰਤਰਾਂ ਬਾਰੇ ਜਾਣਨ ਲਈ ਕਮੈਂਟ ਬਾਕਸ ਵਿੱਚ ਕਮੈਂਟ ਕਰੋ ਕੰਨਿਆ ਰਾਸ਼ੀ। ਨੰਬਰ 2, ਕੰਨਿਆ ਰਾਸ਼ੀ ਵਾਲਿਆਂ ਨੂੰ ਹਰੇ ਰੰਗ ਦੀ ਚੀਜ਼ ਆਪਣੇ ਕੋਲ ਰੱਖਣੀ ਚਾਹੀਦੀ ਹੈ, ਜਿਸ ਨਾਲ ਇਹਨਾਂ ਨੂੰ ਹਰ ਕੰਮ ਵਿੱਚ ਸਫਲਤਾ ਮਿਲੇਗੀ। ਨੰਬਰ 3, ਕੰਨਿਆ ਰਾਸ਼ੀ ਵਾਲਿਆਂ ਨੂੰ ਬੁੱਧਵਾਰ ਦੇ ਦਿਨ ਗਰੀਬ ਬੱਚਿਆਂ ਨੂੰ ਪੜ੍ਹਾਈ ਵਿੱਚ ਮਦਦ ਕਰਨੀ ਚਾਹੀਦੀ ਹੈ, ਜਿਸ ਨਾਲ ਇਹਨਾਂ ਨੂੰ ਇਹਨਾਂ ਦੇ ਕਰੀਅਰ ਵਿੱਚ ਹੋਰ ਵੀ ਜ਼ਿਆਦਾ ਤਰੱਕੀ ਮਿਲ ਸਕਦੀ ਹੈ। ਨੰਬਰ 3, mesh ਰਾਸ਼ੀ। ਮੇਸ਼ ਰਾਸ਼ੀ ਵਾਲਿਆਂ ਲਈ 18 February 2025 ਤੋਂ ਨਵੀਆਂ ਸ਼ੁਰੂਆਤਾਂ ਦਾ ਦਰਵਾਜ਼ਾ ਖੁੱਲ੍ਹੇਗਾ। ਮੰਗਲਦੇਵ ਦੇ ਪ੍ਰਭਾਵ ਕਰਕੇ ਮੇਸ਼ ਰਾਸ਼ੀ ਵਾਲਿਆਂ ਦੀ ਨੌਕਰੀ ਵਿੱਚ ਤਬਦੀਲੀ ਤੇ ਨਵਾਂ ਕਾਰੋਬਾਰ ਸ਼ੁਰੂ ਕਰਨ ਦੀ ਸੰਭਾਵਨਾ ਬਹੁਤ ਹੀ ਜ਼ਿਆਦਾ ਹੈ। ਮੇਸ਼ ਰਾਸ਼ੀ ਵਾਲਿਆਂ ਦੀ ਪੈਸਿਆਂ ਦੀ ਰੁਕਾਵਟਾਂ ਹਮੇਸ਼ਾ ਲਈ ਖਤਮ ਹੋ ਜਾਵੇਗੀ ਤੇ ਇਹਨਾਂ ਉੱਪਰ ਜਿੰਨਾ ਵੀ ਕਰਜ਼ਾ ਸੀ ਉਹ ਖਤਮ ਹੋ ਜਾਵੇਗਾ। ਮੇਸ਼ ਰਾਸ਼ੀ ਵਾਲਿਆਂ ਲਈ ਖਾਸ ਕਰਕੇ ਮੰਗਲਵਾਰ ਦਾ ਦਿਨ ਕੋਈ ਵੀ ਸ਼ੁਭ ਕੰਮ ਕਰਨ ਲਈ ਬਹੁਤ ਹੀ ਲਾਭਦਾਇਕ ਹੈ, ਬਹੁਤ ਹੀ ਲਾਭਦਾਇਕ ਤੇ ਫਾਇਦੇ ਵਾਲਾ ਰਹੇਗਾ। ਮੰਗਲਵਾਰ ਦੇ ਦਿਨ ਕੀਤਾ ਕੋਈ ਵੀ ਕੰਮ ਤੁਹਾਨੂੰ ਸਫਲਤਾ ਜ਼ਰੂਰ ਦੇਵੇਗਾ। ਮੇਸ਼ ਰਾਸ਼ੀ ਵਾਲਿਆਂ ਨੂੰ ਜੀਵਨ ਵਿੱਚ ਬਹੁਤ ਜ਼ਿਆਦਾ ਸਫਲਤਾ ਪਾਉਣ ਲਈ ਮੰਗਲਦੇਵ ਦੇ ਦੱਸੇ ਕੁਝ ਉਪਾਅ ਜ਼ਰੂਰ ਕਰਨੇ ਚਾਹੀਦੇ ਹਨ, ਜਿਸ ਨਾਲ ਇਹਨਾਂ ਨੂੰ ਜੀਵਨ ਵਿੱਚ ਬਹੁਤ ਹੀ ਜ਼ਿਆਦਾ ਤਰੱਕੀ ਮਿਲੇਗੀ। ਨੰਬਰ 1, ਮੇਸ਼ ਰਾਸ਼ੀ ਵਾਲਿਆਂ ਨੂੰ ਮੰਗਲਦੇਵ ਦੇ ਮੰਤਰਾਂ ਦਾ ਜਪ ਕਰਨਾ ਬਹੁਤ ਹੀ ਸ਼ੁਭਕਾਰੀ ਹੈ। ਮੰਤਰ ਬਾਰੇ ਜਾਣਨ ਲਈ ਕਮੈਂਟ ਵਿੱਚ ਮੇਸ਼ ਰਾਸ਼ੀ ਲਿਖੋ।
ਨੰਬਰ 2, ਮੇਸ਼ ਰਾਸ਼ੀ ਵਾਲਿਆਂ ਨੂੰ ਮੰਗਲਵਾਰ ਦੇ ਦਿਨ ਲਾਲ ਚੀਜ਼ਾਂ ਦਾ ਦਾਨ ਕਰਨਾ ਬਹੁਤ ਹੀ ਫਲਦਾਇਕ ਹੁੰਦਾ ਹੈ। ਨੰਬਰ 3, ਮੇਸ਼ ਰਾਸ਼ੀ ਵਾਲਿਆਂ ਨੂੰ ਮਜ਼ਦੂਰਾਂ ਜਾਂ ਗਰੀਬਾਂ ਦੀ ਮਦਦ ਕਰਨ ਨਾਲ ਬਹੁਤ ਫਾਇਦਾ ਮਿਲ ਸਕਦਾ ਹੈ। ਦੋਸਤੋ, ਜੇਕਰ ਤੁਹਾਡੀ ਰਾਸ਼ੀ ਇਹਨਾਂ ਤਿੰਨਾਂ ਵਿੱਚੋਂ ਹੈ ਤਾਂ ਤੁਸੀਂ ਤਿਆਰੀ ਕਰ ਲਵੋ, ਤੁਹਾਡੀ ਤਕਦੀਰ ਬਦਲਣ ਵਾਲੀ ਹੈ। ਤੁਸੀਂ ਆਪਣੀ ਰਾਸ਼ੀ ਦੇ ਅਨੁਸਾਰ ਉੱਪਰ ਦੱਸੇ ਉਪਾਅ ਵੀ ਕਰ ਸਕਦੇ ਹੋ ਤੇ ਜਿਸ ਨਾਲ ਤੁਹਾਡੇ ਘਰ ਪੈਸਿਆਂ ਦੀ ਵਰਖਾ ਹੋਵੇਗੀ। ਜੇਕਰ ਤੁਸੀਂ ਵੀ ਆਪਣੇ ਭਵਿੱਖ ਤੇ ਰਾਸ਼ੀ ਬਾਰੇ ਹੋਰ ਜਾਣਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ positive totke ਨੂੰ ਸਬਸਕ੍ਰਾਈਬ ਕਰ ਲਵੋ। ਕਮੈਂਟ ਕਰਕੇ ਦੱਸੋ ਕਿ ਤੁਹਾਡੀ ਰਾਸ਼ੀ ਕਿਹੜੀ ਹੈ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲੋ, ਕਿਉਂਕਿ ਇਹ ਵੀਡੀਓ ਕਿਸੇ ਦੀ ਤਕਦੀਰ ਬਦਲ ਸਕਦੀ ਹੈ। ਧੰਨਵਾਦ ਦੋਸਤੋ।